कल मेनू किसी ने किया कहंदा जी इन्ना को पूछ लो किसे स्टेज ते बोल दियो के इन्ना ਝੂਠ ਚੱਲ ਰੇ ਇन्ना ਝੂਠ ਚੱਲ ਰੇ ਚਲ ਐ ਕਰੋ ਪ੍ਰਧਾਨ ਮੰਤਰੀ ਸਾਹਿਬ ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ ਡਿਗਰੀ ਨਹੀਂ ਦਿਖਾਈ ਅਜੇ ਤੱਕ ਚਲ ਜੇ ਡਿਗਰੀ ਨਹੀਂ ਦਿਖਾ ਸਕਦੇ ਚਾਹ ਵਾਲੀ ਕਿਤਨੀ ਤਾਂ ਦਿਖਾ ਦਿਓ जिधे जितने चाय बेचते रहे वो भी नहीं हैगी किते हद दा ਝੂਠ ਦੀ ਜੁਮਲੇ ਉਹ ਕਰ ਦਿਆਂਗੇ ਆ ਕਰ ਦਿਆਂਗੇ اچھا ਅਰਵਿੰਦ ਕੇਜਰੀਵਾਲ ਜੀ ਨੇ 2022 ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ ਅਸੀਂ ਗਰੰਟੀਆਂ ਲਫਜ਼ ਯੂਜ਼ ਕੀਤਾ ਕਿ ਤੁਹਾਨੂੰ ਗਰੰਟੀਆਂ ਦਿੰਨੇ ਆ ਅਸੀਂ ਪਹਿਲੀ ਗਾਰੰਟੀ ਬਿਜਲੀ ਫ੍ਰੀ ਕਰਾਂਗੇ ਦੂਜੀ ਗਾਰੰਟੀ ਨੌਕਰੀਆਂ ਦੇਵਾਂਗੇ ਤੀਜੀ ਗਾਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ ਚੌਥੀ ਗਾਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ ਪੰਜਵੀਂ ਗਾਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ ਸੱਤਵੀਂ ਗਾਰੰਟੀ ਰਾਸ਼ਨ ਥੋੜੇ ਘਰ-ਘਰ ਮਿਲੇਗੂ ਅੱਠਵੀਂ ਗਾਰੰਟੀ ਸਰਕਾਰ ਪਿਪਰਾ ਬੋੜਾ ਤੋਂ ਚੱਲੂਗੀ ਇਸ ਤਰ੍ਹਾਂ ਗਾਰੰਟੀਆਂ ਦਿੰਦੇ ਸੀ ਅਸੀਂ ਤੇ ਇਹ ਇਹ ਕੀ ਕਰਦੇ ਸੀ ਘੋਸ਼ਣਾ ਪੱਤਰ ਮੈਨੀਫੈਸਟੋ ਸੰਕਲਪ ਪੱਤਰ ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗੇ ਪਹਿਲਾਂ ਦਿੱਲੀ ਚ ਤੇ ਫਿਰ ਪੰਜਾਬ ਚ ਗਰੰਟੀਆਂ ਪੂਰੀਆਂ ਹੋਣ ਲੱਗੀਆਂ ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਉਹਨੂੰ ਕਹਿੰਦੇ ਆ ਨਾ ਹੁਣ ਗਰੰਟੀਆਂ ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਵੀ ਆ ਘੰਟੀਆਂ ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ ਚਲੋ ਦੇ ਲੋ ਗਰੰਟੀਆਂ ਪਰ ਪੂਰੀਆਂ ਤਾਂ ਕਰ ਦਿਓ ਚਲ ਸਾਡੇ ਡਰਨ ਵਾਲੀ ਸਹੀ ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ ਕਿਹਾ ਸੀ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ ਦੇਤੀ ਕਿਹਾ ਸੀ 15 ਲੱਖ ਰੁਪਏ ਹਰੇਕ ਦੇ ਖਾਤੇ ਚ ਆਜੂਗਾ ਆ ਗਿਆ ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ ਲਿਆਂਦਾ ਸਗੋਂ ਉਲਟਾ ਕੀਤਾ ਦੇਸ਼ ਚੋਂ ਕਾਲਾ ਧਨ ਜਾ ਰਹੇ ਹੈ मोदी जी हर रोज हैं, उत्तर च जाके कहें दक्षण कहते पश्चम जाके कहें जा पूर्व जाके कहें भ्रष्टाचारियों को छोड़ूंगा नहीं बिल्कुल सही कहें वो उन्हें कहने का मतलब है कि देश में जो भी भ्रष्टाचारी है उसको छोड़ूंगा नहीं उसको बीजेपी में शामिल कर लूंगा बस ਵਾਸ਼ਿੰਗ ਮਸ਼ੀਨ ਹੈਗੀ ਐਨਾਂ ਕੋਲੇ ਉਹ ਚ ਤੋਂ ਲੈਂਦੇ ਨੇ ਉਹਦੇ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬੱਸ